ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦੇ ਸਾਡੇ YouTube channel ਤੇ। ਅੱਜ ਦਾ ਆਪਣਾ ਵਿਸ਼ਾ ਹੈਗਾ ਵਾ ਸਵੇਰੇ ਜਲਦੀ ਉੱਠਣ ਦੇ ਕੀ ਫਾਇਦੇ ਹਨ ਤੇ ਸਵੇਰੇ ਜਲਦੀ ਉੱਠਣ ਲਈ ਕੀ ਕਰੀਏ, ਕਿਉਂਕਿ ਅਕਸਰ ਲੋਕ ਕਹਿ ਦਿੰਦੇ ਹਨ ਵੀ ਅਸੀਂ ਸਵੇਰੇ ਜਲਦੀ ਉੱਠਣਾ ਚਾਹੁੰਦੇ ਹਾਂ ਪਰ ਸਾਨੂੰ ਜਿਹੜੀ ਜਾਗ ਨਹੀਂ ਆਉਂਦੀ।
ਉੱਠਣ ਦੇ। ਹੂੰ।
ਉਹਦੇ ਲਈ ਕੁਝ ਗੱਲਾਂ।
ਹਾਂ।
ਨੰਬਰ ਇੱਕ ਤੇ ਸਾਰਾ ਦਿਨ ਆਪਣੇ ਆਪ ਨੂੰ ਕੰਮ ਵਿੱਚ ਬਿਜ਼ੀ ਰੱਖੋ।
ਹਾਂ, ਸਰੀਰ ਥੱਕਿਆ ਹੋਊਗਾ ਤੇ ਆਪਣੇ ਆਪ ਨੀਂਦ ਆਊਗੀ।
ਤੇ ਰਾਤ ਨੂੰ ਆਪਾਂ ਬੈੱਡ ਤੇ ਲੰਮੇ ਪਵਾਂਗੇ, ਆਪਾਂ ਨੂੰ ਜਲਦੀ ਨੀਂਦ ਆ ਜਾਊਗੀ।
ਹੂੰ।
ਨੰਬਰ ਦੋ ਦੇ ਟਾਈਮ ਨਾਲ ਰੋਟੀ ਖਾਓ।
ਹਾਂ।
ਹੋ ਸਕੇ ਤੇ ਸੂਰਜ ਛਿਪਣ ਤੋਂ ਪਹਿਲਾਂ ਹੀ ਜਿਹੜੀ ਆ ਰੋਟੀ ਖਾ ਲਓ।
ਹਾਂ, ਰੋਟੀ ਖਾ ਲਓ ਤੁਸੀਂ।
ਨੰਬਰ ਤਿੰਨ ਤੇ ਟੀਵੀ, ਮੋਬਾਈਲ ਤੇ ਲੈਪਟਾਪ ਕੋਸ਼ਿਸ਼ ਕਰਿਆ ਕਰੋ ਇਹਨਾਂ ਤਿੰਨਾਂ ਚੀਜ਼ਾਂ ਚੀਜ਼ਾਂ ਦੀ ਜਿਹੜੀ ਵਰਤੋਂ ਆ ਉਹ ਸੌਣ ਤੋਂ ਨਾ ਕੀਤੀ ਜਾਵੇ ਜਾਂ ਸੌਣ ਤੋਂ ਇੱਕ ਘੰਟਾ ਪਹਿਲਾਂ ਹੀ ਆਪਾਂ ਇਹਦੀ ਵਰਤੋਂ ਕਰਨੋਂ ਹਟ ਜਾਈਏ, ਕਿਉਂਕਿ ਅਕਸਰ ਲੋਕ
ਉਹ ਰਾਤ ਦੇ ਟਾਈਮ ਨਾ ਕੀਤੀ ਜਾਵੇ। ਜਿਹਦਾ ਮਤਲਬ ਕਮਰੇ ਦੀ ਮਤਲਬ ਤੁਹਾਡਾ ਮਾਹੌਲ ਸੌਣ ਵਾਲਾ ਬਣ ਜਾਵੇ।
ਹਾਂਜੀ, ਕਿਉਂਕਿ ਅਕਸਰ ਲੋਕ ਏਦਾਂ ਹੁੰਦਾ ਹਨਾ ਵੀ ਲੰਮੇ ਪੈ ਕੇ ਬੈੱਡ ਤੇ ਟੀਵੀ ਵੇਂਹਦੇ ਆ ਜਾਂ ਫੋਨ ਵੇਂਹਦੇ ਰਹਿੰਦੇ ਆ, ਉਹਦਾ ਕਰਕੇ ਆਪਾਂ ਨੂੰ ਨੀਂਦ ਫਿਰ ਨਹੀਂ ਜਲਦੀ ਆਉਂਦੀ, ਆਪਣਾ ਧਿਆਨ ਉੱਥੇ ਰਹਿੰਦਾ ਵਾ।
ਹੂੰ। ਹੂੰ। ਹਾਂ, ਉਹਦੇ ਧਿਆਨ ਜਾਂਦਾ, ਠੀਕ।
ਇਹ ਕਰਕੇ ਕੋਸ਼ਿਸ਼ ਕਰਿਆ ਕਰੋ ਇੱਕ ਘੰਟਾ ਪਹਿਲਾਂ ਹੀ ਜਿਹੜਾ ਇਹਨਾਂ ਤਿੰਨਾਂ ਚੀਜ਼ਾਂ ਦੀ ਆਪਾਂ ਵਰਤੋਂ ਕਰਨੋਂ ਹਟ ਜਾਈਏ। ਤੇ ਨੰਬਰ ਚਾਰ ਤੇ ਜਿਹੜੇ ਸੌਣ ਵਾਲਾ ਆਪਣਾ ਕਮ ਕਮਰਾ ਵਾ ਉਹਦੀ ਲਾਈਟ ਮੱਧਮ ਹੋਵੇ ਜਾਂ ਲਾਈਟ ਆਫ ਕਰਕੇ ਹੀ ਸੌਂ।
ਹੂੰ।
ਤੇ ਨੰਬਰ ਪੰਜ ਤੇ ਜੇ ਆਪਾਂ ਨੂੰ ਫਿਰ ਵੀ ਨੀਂਦ ਨਹੀਂ ਆਉਂਦੀ, ਆਪਣਾ ਜਿਹੜਾ ਮਨ ਆ ਉਹ ਪਰਮਾਤਮਾ ਵੱਲ ਕਰੋ, ਪਰਮਾਤਮਾ ਹਾਂ, ਪਰਮਾਤਮਾ ਦਾ ਧਿਆਨ ਕਰੋ।
ਸਿਮਰਨ ਕਰੋ, ਹਾਂ। ਤੇ ਸਿਮਰਨ ਕਰਦੇ ਕਰਦੇ ਤੁਹਾਨੂੰ ਨੀਂਦ ਆਉਣ ਲੱਗ ਪਊਗੀ।
ਹਾਂ, ਕਿਉਂਕਿ ਉਹਦੇ ਨਾਲ ਤੁਹਾਡਾ ਜਿਹੜਾ ਮਨ ਆ ਰਿਲੈਕਸ ਹੋ ਜਾਊਗਾ, ਕਿਉਂਕਿ ਪਰਮਾਤਮਾ
ਮਨ ਰਿਲੈਕਸ ਹੋ ਜਾਂਦਾ। ਉਹ ਕਿਉਂਕਿ ਆਪਣੇ ਨਾਰਮਲ ਜ਼ਮਾਨੇ ਦੇ ਵਿੱਚ ਭਟਕਦਾ ਵਾ ਕਿ ਵਿਸ਼ਿਆਂ ਵੱਲ, ਤਾਂ ਹੀ ਆਪਾਂ ਨੂੰ ਨੀਂਦ ਨਹੀਂ ਆ ਰਹੀ ਹੁੰਦੀ।
ਹਾਂ। ਹਾਂ ਹਾਂ, ਕਿਉਂਕਿ ਆਪਾਂ ਪਰਮਾਤਮਾ ਦਾ ਜਦੋਂ ਨਾਂ ਲੈਂਦੇ ਆ ਤੇ ਉਦੋਂ ਆਪਣੇ 'ਚ ਐਨਰਜੀ ਆ ਜਾਂਦੀ ਹੈ ਤੇ ਆਪਾਂ ਕੋਈ ਵੀ ਕੰਮ ਕਰੀਏ ਜਾਂ ਕਿੱਦਾਂ ਵੀ ਉਹ ਆਪਣਾ ਕੰਮ ਜਿਹੜਾ
ਹਾਂ। ਹਾਂ, ਜਿਹਨਾਂ ਵੱਲ ਆਪਾਂ ਧਿਆਨ ਕਰਦੇ ਉਹ ਕੰਮ ਸੌ ਪਰਸੈਂਟ ਹੋਣ ਦੇ ਚਾਂਸਸ ਵੀ ਹੁੰਦੇ ਆ।
ਹਾਂਜੀ, ਤੇ ਉਹਦੇ ਨਾਲ ਜਿਹੜੀ ਨੀਂਦ ਆ ਉਹ ਜਲਦੀ ਆਊਗੀ ਤੇ ਨੀਂਦ ਵੀ ਪੂਰੀ ਹੋਊਗੀ।
ਹੂੰ। ਹਾਂ, ਕਿਉਂਕਿ ਛੇ ਘੰਟੇ ਦੇ ਮਤਲਬ ਸੌਣਾ ਬਣਦਾ ਹਰ ਇੱਕ ਬੰਦੇ ਦਾ।
ਤੇ ਸਵੇਰੇ ਹਾਂ ਹਾਂ।
ਰਾਤ ਲਗਭਗ ਨੌ ਵਜੇ ਬੰਦਾ ਸੌਂ ਜਾਵੇ, ਨੌ ਸਾਢੇ ਨੌ ਹਨਾ, ਸਵੇਰੇ ਤਿੰਨ ਸਾਢੇ ਤਿੰਨ ਵਜੇ ਜਾਗ ਹੋਣੀ ਚਾਹੀਦੀ ਹੈ।
ਹਾਂਜੀ। ਹਾਂਜੀ, ਤੇ ਉਹਦੇ
ਕਿਉਂਕਿ ਸਵੇਰ ਦਾ ਉੱਠਣਾ ਜਿਹੜਾ ਵਾ ਬਹੁਤ ਸਰੀਰਕ ਤੇ ਮਾਨਸਿਕ ਤੌਰ ਤੇ ਬਹੁਤ ਵਧੀਆ ਆਪਣੇ ਲਈ।
ਹਾਂ, ਤੇ ਜੇ ਆਪਾਂ ਇਹ ਚੀਜ਼ਾਂ ਕਰਾਂਗੇ ਤੇ ਇਹਦੇ ਨਾਲ ਆਪਣਾ ਆਪਣੀ ਨੀਂਦ ਪੂਰੀ ਹੋਊਗੀ ਤੇ ਟਾਈਮ ਨਾਲ ਹੀ ਆਪਾਂ ਨੂੰ ਸਵੇਰੇ ਜਿਹੜੀ ਜਾਗ ਆਊਗੀ।
ਤੇ ਜਲਦੀ ਜਾਗ ਆਪਣੇ ਆਪ ਮਨ ਜਾਗ ਹੋਣੀ ਸ਼ੁਰੂ ਹੋ ਜੂ।
ਹਾਂ, ਫਿਰ ਨੀਂਦ ਦਾ ਜਿਹੜਾ ਅਸਰ ਆ ਉਹ ਘੱਟ ਜੂਗਾ, ਜਿੱਦਾਂ ਕਿ ਆਪਾਂ ਨੂੰ ਤੜਕੇ ਉੱਠਣ ਲੱਗਿਆ ਨੀਂਦ ਜ਼ਿਆਦਾ ਜ਼ੋਰ ਪਾਉਂਦੀ ਆ, ਤੇ ਜੇ ਆਪਾਂ ਇਹ ਚੀਜ਼ਾਂ ਕਰਾਂਗੇ ਤੇ ਫਿਰ ਆਪਣੀ ਨੀਂਦ ਪੂਰੀ ਹੋਈ ਹੋਊਗੀ।
ਹੂੰ। ਉਹ ਸਾਰੇ ਦਿਨ ਦੀ ਰੇਡੀਏਸ਼ਨ ਜਿਹੜੀ ਦਿਮਾਗ 'ਚ ਆਪਣੀ ਬਣੀ ਹੁੰਦੀ ਆ, ਉਹ ਜਦੋਂ ਆਪਾਂ ਪੰਜ ਛੇ ਘੰਟੇ ਸੌਂ ਲੈਂਦੇ ਆ, ਉਹ ਆਪਣੇ ਆਪ ਜਦੋਂ ਖਤਮ ਹੋ ਜਾਂਦੀ ਆ ਤੇ ਆਪਣਾ ਮਾਈਂਡ ਆਪੇ ਆਪ ਨੂੰ ਅਲਰਟ ਕਰ ਦਿੰਦਾ ਉੱਠਣ ਵਾਸਤੇ।
ਹਾਂਜੀ। ਉੱਠਣ ਵਾਸਤੇ। ਤੇ ਜਿਹੜੀਆਂ ਆਪਾਂ ਇਹ ਪੰਜ ਗੱਲਾਂ ਤੁਹਾਨੂੰ ਦੱਸੀਆਂ ਵਾ, ਇਹ ਜ਼ਰੂਰ ਧਿਆਨ 'ਚ ਰੱਖਿਓ। ਤੇ
ਤੇ ਅੱਗੇ ਉਹਨੇ ਆਪਾਂ ਜਲਦੀ ਉੱਠਣ ਦੇ ਫਾਇਦੇ।
ਜਲਦੀ ਉੱਠਣ ਦੇ ਕੀ ਫਾਇਦੇ ਹਨ?
ਹੂੰ।
ਸਵੇਰ ਦਾ ਮਤਲਬ ਆ ਰਾਤ ਦਾ ਆਖਰੀ ਪਹਿਰ।
ਹਾਂ।
ਇਹਨੂੰ ਬ੍ਰਹਮ ਮੁਹੂਰਤ ਹਾਂ ਹਾਂ ਕਿਹਾ ਜਾਂਦਾ ਹੈ।
ਬ੍ਰਹਮ ਮੁਹੂਰਤ ਕਿਹਾ ਜਾਂਦਾ, ਮਤਲਬ ਪਰਮਾਤਮਾ ਦਾ ਸਮਾਂ। ਇਹ ਸਮੇਂ ਮਤਲਬ ਚਾਰੇ ਪਾਸੇ ਸ਼ਾਂਤੀ ਹੁੰਦੀ ਹੈ ਤੇ ਇਨਸਾਨ ਨੂੰ ਵੈਸੇ ਵੀ ਕਿਸੇ ਤਰੀਕੇ ਦਾ ਮਨ ਰਿਲੈਕਸ ਰਹਿੰਦਾ ਤੇ ਕਿਸੇ ਤਰੀਕੇ ਦਾ ਡਿਪਰੈਸ਼ਨ ਪਰੇਸ਼ਾਨੀ ਕੋਈ ਨਹੀਂ ਹੁੰਦੀ, ਚਿੰਤਾ ਨਹੀਂ ਹੁੰਦੀ।
ਸ਼ਾਂਤੀ ਹੁੰਦੀ ਆ। ਹਾਂ। ਹਾਂ, ਇਹ ਜਿਹੜਾ
ਤੇ ਇਹ ਟਾਈਮ ਪਰਮਾਤਮਾ ਵੱਲ ਧਿਆਨ ਜ਼ਿਆਦਾ ਲੱਗਦਾ ਬੰਦੇ ਦਾ ਤੇ ਆਪਣੇ ਕੰਮਕਾਰ ਵੀ ਹਨਾ।
ਹਾਂ, ਰੱਬ ਨਾਲ ਜੁੜਨ ਦਾ ਸਭ ਤੋਂ ਬਹੁਤ ਸਮਾਂ ਵਧੀਆ, ਮਤਲਬ ਇਹਨੂੰ ਸਭ ਤੋਂ ਵਧੀਆ ਸਮਾਂ ਕਹਿ ਸਕਦੇ ਹਾਂ।
ਸਮਾਂ ਜ- ਹਾਂ, ਜਿਹਦਾ ਕਰਕੇ ਮਨ ਸ਼ਾਂਤ ਹੁੰਦਾ ਆਪਣਾ।
ਹਾਂਜੀ।
ਤੇ ਸਵੇਰੇ ਟਾਈਮ ਨਾਲ ਉੱਠਣ ਨਾਲ ਜਿਹੜੇ ਆਪਣੇ ਕੰਮ ਆ ਉਹ ਵੀ ਆਪਾਂ ਬੜੇ ਸਹਿਜ ਨਾਲ ਕਰ ਲੈਂਦੇ ਸਾਰੇ ਅੰਦਰ, ਕਿਉਂਕਿ ਹਰ ਕੰਮ ਨੂੰ ਪ੍ਰੋਪਰ ਆਪਾਂ ਨੂੰ ਸਮਾਂ ਮਿਲ ਜਾਂਦਾ ਹਰ ਕੰਮ ਕਰਨ ਵਾਸਤੇ।
ਹਾਂ, ਸਹਿਜ ਨਾਲ ਕਰ ਲੈਂਦੇ। ਹਾਂਜੀ।
ਤੇ ਜਦੋਂ ਆਪਾਂ ਸਹੀ ਤਰੀਕੇ ਨਾਲ ਕੰਮ ਮਤਲਬ ਵੀ ਸਹਿਜ ਕੰਮ ਕਰਦੇ ਹਾਂ, ਸਾਰੇ ਸਹੀ ਤਰੀਕੇ ਨਾਲ ਹੁੰਦੇ ਆ।
ਹਾਂ, ਤੇ ਸੂਰਜ ਚੜ੍ਹਨ ਤੋਂ ਪਹਿਲਾਂ ਵੀ ਆਪਣਾ ਜਿਹੜਾ ਸਰੀਰ ਆ ਉਹ
ਹਾਂ, ਆਪਣੇ ਜਿਹੜੇ ਦਿਮਾਗ ਦੀਆਂ ਕੋਸ਼ਿਕਾਵਾਂ ਨਾ, ਉਹਨਾਂ ਦੀ ਸਹੀ ਤਰੀਕੇ ਨਾਲ ਹੁੰਦੇ ਵਿਕਸਿਤ ਹੁੰਦੀਆਂ ਵਾ ਤੇ ਸਰੀਰ ਵੀ ਸਹੀ ਤਰੀਕੇ ਨਾਲ ਆਪਣਾ ਸੰਤੁਲਨ ਬਣਿਆ ਹੁੰਦਾ।
ਹਾਂ। ਹੂੰ।
ਤੇ ਇੱਕ ਤਾਂ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਮਤਲਬ ਸਰੀਰ ਜਿਹੜਾ ਆਪਣਾ ਐਕਟਿਵ ਹੋ ਜਾਂਦਾ ਵਾ।
ਹਾਂ।
ਤੇ ਇਹ ਤੋਂ ਉਲਟ ਜੇ ਆਪਾਂ ਮਤਲਬ ਸੂਰਜ ਚੜ੍ਹਨ ਤੋਂ ਬਾਅਦ ਚ ਉੱਠਦੇ ਆ,
ਉਦੋਂ
ਇੱਕ ਤੇ ਉਹ ਮਤਲਬ ਸਰੀਰ ਪੂਰਾ ਉਸ ਚੀਜ਼ ਵਾਸਤੇ ਰੈਡੀ ਨਹੀਂ ਹੁੰਦਾ।
ਰੈਡੀ ਨਹੀਂ ਹੁੰਦਾ।
ਦੂਸਰਾ ਲੇਟ ਉੱਠਣ ਨਾਲ ਦਿਮਾਗ ਤੇ ਪ੍ਰੈਸ਼ਰ ਬਣਿਆ ਰਹਿੰਦਾ ਕੰਮਾਂ ਦਾ, ਵੀ ਹਾਂ ਮੈਂ ਆਹ ਕਰਨਾ, ਮੈਂ ਆਹ ਕਰਨਾ, ਤੇ ਟਾਈਮ ਥੋੜਾ ਹੁੰਦਾ ਤੇ ਫਿਰ ਉਹ ਕੰਮ ਵੀ ਛੇਤੀ ਛੇਤੀ ਚ ਕਰਦਾ।
ਹਾਂ, ਕੰਮਾਂ ਦਾ ਪ੍ਰੈਸ਼ਰ ਹੀ ਬਹੁਤ ਬਣਿਆ ਰਹਿੰਦਾ ਵਾ। ਆਹ ਕਰਨਾ, ਲੇਟ ਹੋ ਗਏ ਤੇ ਹਾਂ। ਬਿਲਕੁਲ।
ਤੇ ਛੇਤੀ ਚ ਕੀਤਾ ਕੰਮ ਕੋਈ ਵੀ ਸਹੀ ਤਰੀਕੇ ਨਾਲ ਨਹੀਂ ਹੁੰਦਾ ਫਿਰ।
ਨਾ ਤੇ ਉਹ ਕੰਮ ਵਧੀਆ ਹੁੰਦਾ ਤੇ ਨਾ ਆਪਣਾ ਮਾਇੰਡ ਜਿਹੜਾ ਰਿਲੈਕਸ ਰਹਿੰਦਾ।
ਹਾਂ, ਕਿਉਂਕਿ ਮਨ ਤੇ ਪ੍ਰੈਸ਼ਰ ਦਿਮਾਗ ਬਣਿਆ ਮਤਲਬ ਬਣਿਆ ਰਹਿੰਦਾ ਵਾ।
ਇਹ ਹਾਂ ਹਾਂ।
ਕੋਈ ਕੰਮ ਕਰਨ ਲੱਗਾ ਮਨ ਰਿਲੈਕਸ ਹੋ ਕੰਮ ਕਰਾਂਗੇ ਤਾਂ ਕੰਮ ਸਹੀ ਤਰੀਕੇ ਨਾਲ ਹੁੰਦਾ।
ਹਾਂ, ਉਹੀ ਨਾ, ਤੇ ਤੜਕੇ ਉੱਠਣਾ ਆਪਣੇ ਮਤਲਬ
ਇਹ ਕਿਹੜੇ ਬੰਦਾ ਖਾਧੇ ਖਿੜਿਆ ਰਹੇ, ਫੁੱਲ ਵਾਂਗ ਖਿੜਿਆ ਰਹਿੰਦਾ, ਮਨ ਖੁਸ਼ ਰਹਿੰਦਾ।
ਖਿੜਿਆ ਰਹਿੰਦਾ। ਹਾਂ, ਜਦੋਂ ਆਪਾਂ ਤੜਕੇ ਉੱਠ ਕੇ ਜਦੋਂ ਆਪਾਂ ਸਭ ਤੋਂ ਪਹਿਲਾਂ ਰੱਬ ਦਾ ਨਾਂ ਲੈ ਲੈਣਾ, ਨਹਾ ਧੋ ਕੇ ਇਸ਼ਨਾਨ ਕਰਕੇ ਪਾਠ ਕਰਨਾ, ਤੇ ਆਪਣਾ ਦਿਨ ਤੇ ਆਪੇ ਹੀ ਵਧੀਆ ਹੋਣਾ ਹੈ।
ਹਾਂ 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 ਕਿਉਂਕਿ
ਉਸ ਤੋਂ ਬਾਅਦ ਜਿਹੜੇ ਆਪਣੇ ਕੰਮ ਕਾਰ ਉਹ ਵੀ ਟਾਈਮ ਸਿਰ ਹੋ ਜਾਣੇ ਆ।
ਹਾਂ,
ਉਹ ਵੀ ਆਪਣੇ ਮਨ ਤੋਂ ਬੋਝ ਲੱਥ ਜਾਣਾ ਵਾ।
ਕਿਉਂਕਿ ਆਪਣੇ ਰਹਿਣ ਸਹਿਣ ਖਾਣ ਪੀਣ ਦੇ ਨਾਲ ਹੀ ਆਪਣਾ ਉਸੇ ਤਰੀਕੇ ਦਾ ਮਾਈਂਡ ਹੁੰਦਾ ਵਾ, ਮਨ ਆਪਣਾ ਉਸੇ ਮਤਲਬ ਤਰੀਕੇ ਨਾਲ ਚੱਲਣਾ।
ਹਾਂ।
ਤੇ ਜੇ ਸਵੇਰੇ ਦਾ ਕੋਈ ਪ੍ਰੈਸ਼ਰ ਨਾ ਦਿਮਾਗ ਤੇ ਕਿਸੇ ਤਰੀਕੇ ਦਾ, ਤੇ ਫਿਰ ਆਪਾਂ ਸਹਿਜ ਵਿੱਚ ਸਾਰੇ ਕੰਮ ਕਰਦੇ ਹਾਂ ਤੇ ਲੋਕਾਂ ਨਾਲ ਆਪਣਾ ਵਰਤਾਰਾ ਵਧੀਆ ਰਹਿੰਦਾ।
ਹਾਂਜੀ। ਕਰਦੇ ਆ। ਵਧੀਆ ਰਹਿੰਦਾ, ਤੇ ਜਦੋਂ ਆਪਾਂ ਲੇਟ ਉੱਠਦੇ ਆ, ਲੇਟ ਕੰਮ ਹੁੰਦੇ ਆ,
ਹਾਂ, ਸੋ ਉਹ ਚਿੜਚਿੜਾ ਚਿੜਚਿੜਾਪਨ ਆ ਜਾਂਦਾ ਸੁਭਾਅ ਦੇ ਵਿੱਚ।
ਚਿੜਚਿੜਾਪਨ ਆ ਜਾਂਦਾ, ਕਿਉਂਕਿ ਆਪਣੇ ਤੇ ਇੱਕ ਵੱਖਰਾ ਜਿਹਾ ਬੋਝ ਬਣਿਆ ਰਹਿੰਦਾ ਕੰਮਾਂ ਦਾ।
ਹੂੰ।
ਉਹ ਕੰਮਾਂ ਦੇ ਬੋਝ ਕਰਕੇ ਆਪਾਂ ਕਈ ਵਾਰੀ ਵੈਸੇ ਹੀ ਆਪਣੇ ਘਰ ਚ ਲਾ ਲਓ ਜਾਂ ਕਿ ਆਂਢ ਗੁਆਂਢ ਨਾਲ ਥੋੜਾ ਬਹੁਤਾ ਚਿੜਚਿੜਾ ਆ ਜਾਂਦਾ ਵਾ ਨਾ।
ਚਿੜਚਿੜਾਪਨ ਆ ਜਾਂਦਾ ਨਾ ਕਿਉਂਕਿ ਹਾਂ, ਜਦੋਂ ਕੋਈ ਵੀ ਚੀਜ਼ ਹੋਵੇ ਆਪਾਂ ਸੈੱਟ ਨਹੀਂ ਅਗਲਾ ਕੁਛ ਵੀ ਬੋਲੇ ਫਿਰ ਆਪਾਂ ਕਾਹਲੇ ਪੈ ਜਾਂਦੇ ਹਾਂ।
ਹਾਂ, ਕਾਹਲੇ ਪੈ ਜਾਂਦੇ ਗਾ। ਤੇ ਇਹ ਜਿਹੜੇ ਫਾਇਦੇ ਆਪਾਂ ਨੂੰ ਜ਼ਰੂਰ ਹੋਣਗੇ ਜੇ ਆਪਾਂ ਤੜਕੇ ਉੱਠਾਂਗੇ ਤੇ।
ਸਵੇਰੇ ਉੱਠਣ ਦੇ ਸਰੀਰਕ ਮਾਨਸਿਕ ਫਾਇਦੇ ਦੋਵੇਂ ਤਰੀਕੇ ਦੇ ਆ, ਕੋਈ ਇੱਕ ਤਰੀਕੇ ਦੇ ਨਹੀਂ ਵੀ ਆਪਣਾ ਸਰੀਰ ਕੀ ਆ ਜਾਂ ਮਾਨਸਿਕ ਆ।
ਹਾਂ।
ਸਵੇਰੇ ਉੱਠੋ ਤੇ ਇਸ ਤੋਂ ਪਲੱਸ ਪਲੱਸ ਵੀ ਤੁਹਾਨੂੰ ਕੋਈ ਬੈਨੀਫਿਟ ਹੋਣਗੇ ਜਿਹੜੇ ਆਪਾਂ ਕਈ ਗੱਲਾਂ ਦੱਸ ਨਹੀਂ ਸਕਦੇ ਹਨਾ।
ਬਿਲਕੁਲ। ਹਾਂਜੀ।
ਤੇ ਕੋਸ਼ਿਸ਼ ਕਰੋ ਸਵੇਰੇ ਟਾਈਮ ਨਾਲ ਉੱਠੋ।
ਹਾਂਜੀ, ਆਪਾਂ ਤੁਹਾਨੂੰ ਇਹਦੇ 'ਚ ਮਤਲਬ ਇਹ ਦੱਸਿਆ ਸਵੇਰੇ ਜਲਦੀ ਉੱਠਣ ਕਿਵੇਂ
ਸਵੇਰੇ ਮਤਲਬ ਸਵੇਰੇ ਜਲਦੀ ਜਾਗ ਆਵੇ, ਇਹਦੇ ਵਾਸਤੇ ਕੀ ਕਰੀਏ?
ਕੀ ਕਰੀਏ, ਹਾਂ, ਤੇ ਸਵੇਰੇ ਜਲਦੀ ਉੱਠਣ ਦੇ ਕੀ ਫਾਇਦੇ ਹਨ?
ਹਾਂਜੀ।
ਤੇ ਜਰੂਰ ਇਹਨਾਂ ਗੱਲਾਂ ਤੇ ਤੁਸੀਂ ਧਿਆਨ ਦਿਓ। ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਓਕੇ ਜੀ, ਅੱਜ ਦੀ ਵੀਡੀਓ ਚ ਇੰਨਾ ਹੀ। Thank you ਜੀ।
ਧੰਨਵਾਦ।